ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ ਜੀ। ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਆਪਾਂ ਬਿਲਕੁਲ ਠੀਕ ਹੈ। ਤੇ ਅੱਜ ਆਪਾਂ ਚੱਪਣ ਕੱਦੂਆਂ ਦੀ ਸਬਜ਼ੀ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੈਲਦੀ ਹੁੰਦੀ ਹੈ। ਤੇ ਇਹਦੇ ਲਈ ਆਪਾਂ ਇਹ ਚੱਪਣ ਕੱਦੂ ਲਏ ਆ ਜੀ, ਤੇ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ ਆਪਾਂ। ਪਿਆਜ਼ ਤੇ ਆਪਾਂ ਹਰੀਆਂ ਮਿਰਚ ਲਈਆਂ, ਕੋਈ ਆਪਾਂ ਲਸਣ ਜਾਂ ਅਦਰਕ ਨਹੀਂ ਪਾਉਂਦੇ ਕਿਉਂਕਿ ਗਰਮੀ ਆ ਹੁਣ, ਇਹ ਚੀਜ਼ਾਂ ਤਾਂ ਅਸੀਂ ਪਾਉਂਦੇ ਨਹੀਂ। ਤੇ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਹਲਕੀ ਜਿਹੀ ਦਾਲ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਆਪਾਂ। ਤੇ ਕੱਦੂਆਂ ਨੂੰ ਆਪਾਂ ਇਸੇ ਤਰ੍ਹਾਂ ਕੱਟ ਲਏ, ਧੋ ਸਵਾਰ ਕੇ ਛਿੱਲ ਲਿਆ ਸੀਗਾ ਆਪਾਂ। ਤੇ ਤੇਲ ਗਰਮ ਕਰਕੇ ਆਪਾਂ ਜੀਰਾ ਤੇ ਅਜਵਾਇਣ ਪਾ ਦਿਆਂਗੇ ਜੀ, ਤੇ ਇਹਨਾਂ ਨੂੰ ਚਟਕਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਤੜਕਾ ਭੁੰਨਾਂਗੇ। ਤੇ ਬਿਲਕੁਲ ਸਲੋ ਜਿਹੀ ਅੱਗ 'ਤੇ ਤੁਸੀਂ ਕੋਈ ਵੀ ਸਬਜ਼ੀ ਬਣਾਉਣੀ ਹੁੰਦੀ, ਸਲੋ ਅੱਗ 'ਤੇ ਬਣਾਇਆ ਕਰੋ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਨਾਲੇ ਉਹਦਾ ਹੈਲਦੀਪਣ ਬਣਿਆ ਰਹਿੰਦਾ ਏ। ਜਦੋਂ ਆਪਾਂ ਬਾਹਲੀ ਅੱਗ 'ਚ ਮਚਾ ਦਿੰਦੇ ਹਾਂ, ਫਿਰ ਉਵੇਂ ਨਹੀਂ ਬਣਦੀ। ਤੇ ਆਪਾਂ ਮਸਾਲੇ ਪਾ ਦਿੰਦੇ ਹਾਂ ਜੀ ਇਹਦੇ ਵਿੱਚ। ਨੋਰਮਲੀ ਮਸਾਲੇ ਪਾਏ ਆਪਾਂ, ਨੂਣ, ਮਿਰਚ ਮਸਾਲਾ ਤੇ ਹਲਦੀ ਪਾਊਡਰ ਪਾਇਆ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ ਆਪਾਂ। ਜਦੋਂ ਗੰਢੇ ਲਾਲ ਹੋ ਗਏ, ਉਦੋਂ ਆਪਾਂ ਪਾ ਦੇਣਾ ਇਹਦੇ ਵਿੱਚ ਮਸਾਲੇ। ਤੇ ਹੁਣ ਆਪਾਂ ਮਸਾਲਿਆਂ ਨੂੰ ਵੀ ਦੋ ਕੁ ਮਿੰਟ ਭੁੰਨ ਲਾਂਗੇ ਵਿੱਚ ਇਹਦੇ ਤੜਕੇ ਦੇ। ਤੇ ਤੜਕੇ ਨੇ ਆਪਣੇ ਤੇਲ ਛੱਡਤਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ, ਕਿਉਂਕਿ ਆਪਾਂ ਇਹਨੂੰ ਢੱਕ ਕੇ ਪਕਾਈ ਚੱਲਾਂਗੇ ਫਿਰ ਆਹ ਸਲੋ ਸਲੋ ਅੱਗ 'ਤੇ, ਥੱਲੇ ਨਹੀਂ ਲੱਗਦੇ ਇੰਨੇ ਨਾਲ kadu. ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ ਆਪਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਵੀ ਕਰਿਓ। ਤੇ ਜਿਹੜੇ ਆਪਾਂ ਨੂੰ ਕਮੈਂਟ ਕਰਕੇ ਆਪਣੀਆਂ ਭੈਣਾਂ ਹੌਸਲਾ ਵਧਾਉਂਦੀਆਂ ਆਪਣਾ, ਉਹਨਾਂ ਦਾ ਧੰਨਵਾਦ ਹੈ ਜੀ। ਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ਣ। ਤੇ ਇਸੇ ਤਰ੍ਹਾਂ ਆਪਣਾ ਸਾਥ ਦਿੰਦੇ ਰਹੋ ਜੀ, ਜਿਵੇਂ ਤੁਸੀਂ ਅੱਜ ਤੱਕ ਦਿੱਤਾ ਹੈ ਆਪਣਾ ਸਾਥ। ਤੇ ਆਪਾਂ kadu ਪਾਤੇ ਆ ਜੀ, ਹੁਣ ਆਪਾਂ ਇਹਨੂੰ ਨਾ ਢੱਕ ਕੇ ਪਕਾ ਲਾਂਗੇ ਸਲੋ ਸਲੋ ਅੱਗ 'ਤੇ। ਤੇ ਤੁਸੀਂ ਉਹਦਾ ਬੇਫਿਕਰ ਹੋ ਕੇ ਕੰਮ ਕਰੀ ਚੱਲੋ, ਇਹਨੇ ਪੱਕੀ ਜਾਣਾ ਹੈ। ਲਓ ਜੀ, ਹਜੇ ਪਾਣੀ ਹੈਗਾ ਹੈ ਆਪਣਾ ਇਹਦੇ ਵਿੱਚ, ਤੇ ਆਪਾਂ ਥੋੜ੍ਹਾ ਜਿਹਾ ਹੋਰ ਮਚਾ ਲਾਂਗੇ ਪਾਣੀ ਇਹਨਾਂ ਦਾ। ਪਰ ਜਿਹੜੇ kadu ਉਹ ਬਿਲਕੁਲ ਸੌਫਟ ਸੌਫਟ ਹੋ ਗਿਆ, ਜਮਾਂ ਘੁਲ ਗਿਆ kadu. ਇਹ ਲਗਭਗ ਮੈਂ ਬਿਲਕੁਲ ਸਲੋ ਅੱਗ 'ਤੇ ਇਹਨੂੰ ਅੱਧਾ ਘੰਟਾ ਚਲਾਇਆ ਹੈ ਜੀ ਸਿਲੰਡਰ ਨੂੰ, ਤੇ ਅੱਧੇ ਘੰਟੇ ਦੇ ਵਿੱਚ ਬਿਲਕੁਲ ਇਹ ਜਮਾਂ ਪੱਕ ਕੇ ਤਿਆਰ ਹੋ ਗਿਆ, ਜਮਾਂ ਘੁਲ ਗਿਆ। ਪਰ ਇਹਨਾਂ ਦਾ ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਮਚਾ ਲੈਂਦੇ ਹਾਂ। ਲਓ ਜੀ, ਪਾਣੀ ਆਪਣਾ ਸਾਰਾ ਮੱਚ ਗਿਆ ਏ। ਤੇ ਹੁਣ ਆਪਾਂ ਗਰਮ ਦੁੱਧ ਹੈ ਜਿਹੜਾ ਉਹ ਪਾ ਦਿਆਂਗੇ ਜੀ ਇਹਦੇ ਵਿੱਚ। ਬਿਲਕੁਲ ਨੋਰਮਲ ਤਰੀਕੇ ਨਾਲ ਆਪਾਂ ਸਬਜ਼ੀ ਬਣਾਈ ਹੈ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ। ਹੈਲਦੀ ਤਾਂ ਹੈ ਹੀ ਇਹ ਸਬਜ਼ੀ, ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣੀ ਸੀਗੀ ਜੀ। ਤੇ ਆਪਾਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਦੇ ਵਿੱਚ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਕੇ ਤੇ ਉਹਦੇ ਉੱਤੇ ਪਾ ਦਾਂਗੇ, ਉਹਦੇ ਨਾਲ ਇਦੋਂ ਵੀ ਜ਼ਿਆਦਾ ਟੇਸਟ ਵਧੀਆ ਆਊਗਾ ਤੇ ਨਾਲੇ ਦੇਖਣ ਨੂੰ ਵੀ ਸੋਹਣੀ ਲੱਗੂਗੀ ਜੀ।
ਤੇ ਆਪਾਂ ਇੱਕ ਗਲਾਸ ਕੁ ਦੁੱਧ ਦਾ ਪਾਇਆ ਜੀ ਇਹਦੇ ਵਿੱਚ, ਪੂਰਾ ਗਰਮ ਕੀਤਾ ਵਾ ਦੁੱਧ ਹੈ, ਕਾੜ ਕਾੜ ਕੇ ਆਪਾਂ ਵਧੀਆ ਬਣਾ ਲਿਆ ਸੀ ਦੁੱਧ। ਤੇ ਸਣੀ ਮਲਾਈ ਪਾਤਾ ਹੈ ਆਪਾਂ ਇਹ ਦੁੱਧ ਇਹਦੇ ਵਿੱਚ। ਤੇ ਇਹਨੂੰ ਤੁਸੀਂ ਜਿਵੇਂ ਮਰਜ਼ੀ ਖਾ ਸਕਦੇ ਆ ਜੀ, ਭਲਾਂ ਦੀ ਚੂਰੀ ਕੁੱਟ ਲਓ ਵਿੱਚ ਦੇਸੀ ਘਿਓ ਪਾ ਕੇ, ਉਹ ਵੀ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ ਚੂਰੀ ਵੀ। ਤੇ ਵੈਸੇ ਤੁਸੀਂ ਐਵੇਂ ਸਬਜ਼ੀ ਖਾਣਾ ਚਾਹੁੰਦੇ ਆ ਤਾਂ ਐਵੇਂ ਵੀ ਖਾ ਸਕਦੇ ਆ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਜੀ ਤਿਆਰ। ਤੇ ਆਪਾਂ ਇਹਨੂੰ ਉੱਤੋਂ ਦੀ ਥੋੜ੍ਹੀ ਜਿਹੀ ਜਿਹੜੀ ਆਪਾਂ ਮੇਥੀ ਭੁੰਨ ਕੇ ਰੱਖਦੇ ਹੁੰਦੇ ਆ, ਤੇ ਉਹ ਮੇਥੀ ਪਾਤੀ, ਉਹਦੇ ਨਾਲ ਟੇਸਟ ਬਹੁਤ ਬਣੀ ਹੈ। ਤੇ ਵੀਡੀਓ ਵੇਖਣ ਲਈ ਧੰਨਵਾਦ ਜੀ।